ਆਹ ਆਜ਼ਾਦੀ ਆ ਕਿ ਇੱਕ ਲੱਖਾਂ ਕਰੋੜਾਂ ਦੀ ਜਾਨ ਬਚਾਉਣ ਵਾਲੀ ਡਾਕਟਰ ਨੂੰ ਉਹਨੂੰ ਜਾਨ ਤੋਂ ਹੱਥ ਧੋਣਾ ਪਿਆ। ਜਿਹੜੇ ਬਲਾਤਕਾਰ ਕਰਨ ਆਏ ਆ, ਜਿਨ੍ਹਾਂ ਨੇ ਕੁੜੀ ਨੂੰ ਮਾਰ ਦਿੱਤਾ, ਉਹਨਾਂ ਨੂੰ ਬਲਾਤਕਾਰ ਕਰਦਿਆਂ ਸ਼ਰਮ ਨਹੀਂ ਤੇ ਮੈਨੂੰ ਬੋਲਣ ਲੱਗਿਆਂ ਵੀ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਇਹ ਬਿਆਨ ਜਿਹੜੇ ਦਿੱਤੇ ਆ ਕੁੜੀ ਦੇ ਪਿਓ ਨੇ ਦਿੱਤੇ ਆ। ਆ ਕਈ ਵਿੱਚ ਕਹਿ ਰਹੇ ਆ ਕਿ ਕੁੜੀ ਦੀ ਫੋਟੋ ਨਹੀਂ ਲਾਉਣੀ ਚਾਹੀਦੀ, ਇਹ ਕਾਨੂੰਨੀ ਜੁਰਮ ਆ, ਜੇ ਆ ਵੋ ਆ। ਕਿਹੜੇ ਕਾਨੂੰਨ ਦੀਆਂ ਤੁਸੀਂ ਗੱਲਾਂ ਕਰਦੇ ਆ ਓਏ? ਅੱਜ ਅਠਾਰਾਂ ਉੱਨੀ ਤਰੀਕ ਹੋ ਚੁੱਕੀ, ਕਿਸੇ ਦਾ ਕੋਈ ਪਤਾ ਨਹੀਂ ਕੌਣ ਕੁੜੀ ਨੂੰ ਮਾਰ ਕੇ ਗਾਂਹ ਗਿਆ। ਕਿੰਨੇ ਪੱਚੀ ਤੀਹ ਬੰਦਿਆਂ ਨੇ ਆ ਗਲਤ ਕੰਮ ਕੀਤਾ। ਹੁਣ ਗੱਲ ਕਰਦੇ ਹਾਂ ਜੀ, ਖਬਰ ਆਈ ਆ ਕਲਕੱਤੇ ਤੋਂ। ਆ ਇੱਕ ਭੈਣ ਸਾਰਿਆਂ ਦੀ ਸਾਂਝੀ ਆ, ਜਿਹਦੇ ਉੱਤੇ ਤਸ਼ੱਦਦ ਹੋਇਆ, ਜਿਹਦੇ ਉੱਤੇ ਕਹਿਰ ਹੋਇਆ। ਬਾਈ ਕੁੜੀ ਦੇ ਪਿਓ ਨੇ ਦੱਸਿਆ ਕਿ ਇਹ ਕੁੜੀ ਰਾਤ ਦੀ ਡਿਊਟੀ ਕਰ ਰਹੀ ਹਸਪਤਾਲ ਦੇ ਵਿੱਚ, ਮਰੀਜ਼ਾਂ ਨੂੰ ਦਵਾਈ ਦੇ ਰਹੀ ਆ, ਉਹਨਾਂ ਦੀ ਜਾਨ ਬਚਾ ਰਹੀ ਆ। ਕੀ ਭਾਣਾ ਵਾਪਰਿਆ ਕਿ ਦਰਿੰਦਿਆਂ ਨੇ ਇਸ ਕੁੜੀ ਉੱਤੇ ਟੁੱਟ ਕੇ ਪੈ ਗਏ, ਕੁੜੀ ਦੇ ਨਾਲ ਬਲਾਤਕਾਰ ਹੋਇਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ, ਮੇਰੀਆਂ ਧੀਆਂ ਤੇ ਮੇਰੀਆਂ ਭੈਣਾਂ ਥੋੜ੍ਹੀ ਜਿਹੀ ਦੂਰ ਹੋ ਜਿਓ। ਬੜੀ ਦੁੱਖ ਦੀ ਗੱਲ ਆ, ਜਿਹਦੇ ਵਿੱਚ ਜ਼ਮੀਰ ਹੋਊਗੀ ਨਾ, ਚਾਹੇ ਉਹ ਹਿੰਦੂ, ਚਾਹੇ ਮੁਸਲਮ, ਚਾਹੇ ਸਿੱਖ ਆ, ਥੱਲੇ ਕਮੈਂਟ ਕਰਕੇ ਉਹਨਾਂ ਦਰਿੰਦਿਆਂ ਨੂੰ ਦੱਸੋ ਵੀ ਕਿਹੜੀ ਸਜ਼ਾ ਹੋਣੀ ਚਾਹੀਦੀ ਆ। ਪੰਦਰਾਂ ਅਗਸਤ ਆਜ਼ਾਦੀ ਦਾ ਦਿਨ, ਲੋਕੀ ਖੁਸ਼ੀਆਂ ਮਨਾ ਰਹੇ ਆ, ਆਪਣੇ ਆਪ ਨੂੰ ਆਜ਼ਾਦ ਸਮਝ ਰਹੇ ਆ। ਆਹ ਆਜ਼ਾਦੀ ਆ ਕਿ ਇੱਕ ਲੱਖਾਂ ਕਰੋੜਾਂ ਦੀ ਜਾਨ ਬਚਾਉਣ ਵਾਲੀ ਡਾਕਟਰ ਨੂੰ ਉਹਨੂੰ ਜਾਨ ਤੋਂ ਹੱਥ ਧੋਣਾ ਪਿਆ। ਜਿਹੜੇ ਬਲਾਤਕਾਰ ਕਰਨ ਆਏ ਆ, ਜਿਨ੍ਹਾਂ ਨੇ ਕੁੜੀ ਨੂੰ ਮਾਰ ਦਿੱਤਾ, ਉਹਨਾਂ ਨੂੰ ਬਲਾਤਕਾਰ ਕਰਦਿਆਂ ਸ਼ਰਮ ਨਹੀਂ ਤੇ ਮੈਨੂੰ ਬੋਲਣ ਲੱਗਿਆਂ ਵੀ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਇਹ ਬਿਆਨ ਜਿਹੜੇ ਦਿੱਤੇ ਆ ਕੁੜੀ ਦੇ ਪਿਓ ਨੇ ਦਿੱਤੇ ਆ। ਆ ਕਈ ਵਿੱਚ ਕਹਿ ਰਹੇ ਆ ਕਿ ਕੁੜੀ ਦੀ ਫੋਟੋ ਨਹੀਂ ਲਾਉਣੀ ਚਾਹੀਦੀ, ਇਹ ਕਾਨੂੰਨੀ ਜੁਰਮ ਆ, ਜੇ ਆ ਵੋ ਆ। ਕਿਹੜੇ ਕਾਨੂੰਨ ਦੀਆਂ ਤੁਸੀਂ ਗੱਲਾਂ ਕਰਦੇ ਆ ਓਏ? ਅੱਜ ਅਠਾਰਾਂ ਉੱਨੀ ਤਰੀਕ ਹੋ ਚੁੱਕੀ, ਕਿਸੇ ਦਾ ਕੋਈ ਪਤਾ ਨਹੀਂ ਕੌਣ ਕੁੜੀ ਨੂੰ ਮਾਰ ਕੇ ਗਾਂਹ ਗਿਆ। ਕਿੰਨੇ ਪੱਚੀ ਤੀਹ ਬੰਦਿਆਂ ਨੇ ਆ ਗਲਤ ਕੰਮ ਕੀਤਾ। ਹੁਣ ਗੱਲ ਕਰਦੇ ਹਾਂ ਜੀ, ਖਬਰ ਆਈ ਆ ਕਲਕੱਤੇ ਤੋਂ। ਆ ਇੱਕ ਭੈਣ ਸਾਰਿਆਂ ਦੀ ਸਾਂਝੀ ਆ, ਜਿਹਦੇ ਉੱਤੇ ਤਸ਼ੱਦਦ ਹੋਇਆ, ਜਿਹਦੇ ਉੱਤੇ ਕਹਿਰ ਹੋਇਆ। ਬਾਈ ਕੁੜੀ ਦੇ ਪਿਓ ਨੇ ਦੱਸਿਆ ਕਿ ਇਹ ਕੁੜੀ ਰਾਤ ਦੀ ਡਿਊਟੀ ਕਰ ਰਹੀ ਹਸਪਤਾਲ ਦੇ ਵਿੱਚ, ਮਰੀਜ਼ਾਂ ਨੂੰ ਦਵਾਈ ਦੇ ਰਹੀ ਆ, ਉਹਨਾਂ ਦੀ ਜਾਨ ਬਚਾ ਰਹੀ ਆ।
ਕੀ ਭਾਣਾ ਵਾਪਰਿਆ ਕਿ ਦਰਿੰਦਿਆਂ ਨੇ ਇਸ ਕੁੜੀ ਉੱਤੇ ਟੁੱਟ ਕੇ ਪੈ ਗਏ, ਕੁੜੀ ਦੇ ਨਾਲ ਬਲਾਤਕਾਰ ਹੋਇਆ, ਕੁੜੀ ਦਾ ਚੂਲਾ ਟੁੱਟਾ, ਕੁੜੀ ਨੂੰ ਕੁੱਟਿਆ ਮਾਰਿਆ, ਨੋਚਿਆ ਗਿਆ, ਚੀਕ ਚਿਹਾੜਾ ਪੈਂਦਾ ਰਿਹਾ, ਪਰ ਕਿਸੇ ਨੇ ਵੀ ਆਣ ਕੇ ਛਡਾਇਆ ਨਹੀਂ। ਕਲਕੱਤੇ ਦੀ ਪੁਲਿਸ ਸੁੱਤੀ ਆ। ਅੱਜ ਸਾਰੇ ਦੇਸ਼ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਆਹ ਦੇਸ਼ ਵਿੱਚ ਆਜ਼ਾਦੀ ਦੇ ਦਿਨ ਤੇ ਇਹ ਦਰਿੰਦੇ ਲੋਕ ਕਰ ਰਹੇ ਆ। ਸੁਣੀ ਸੁਣੀ ਜਾਇਓ, ਤੁਹਾਡੀਆਂ ਅੱਖਾਂ 'ਚ ਪਾਣੀ ਆਊਗਾ, ਦੁੱਖ ਵੀ ਲੱਗੂਗਾ। ਇੰਨਾ ਉਹਨਾਂ ਜ਼ਾਲਮਾਂ ਨੇ ਨੋਚਿਆ, ਦਰਿੰਦਿਆਂ ਨੇ ਨੋਚਿਆ ਕਿ ਕੁੜੀ ਦੀਆਂ ਜਿਹੜੀਆਂ ਅੱਖਾਂ ਦੀਆਂ ਐਨਕਾਂ ਸੀ ਨਾ, ਉਹ ਤੋੜ ਕੇ ਅੱਖਾਂ ਵਿੱਚ ਕੱਚ ਖੁੱਭਿਆ। ਇਹਨਾਂ ਦੋਵਾਂ ਵਿੱਚੋਂ ਅੱਖਾਂ ਵਿੱਚੋਂ ਲਹੂ ਆ ਰਿਹਾ। ਆਹ ਪੱਟ ਪੰਜਾਂ ਛੇਆਂ ਬੰਦਿਆਂ ਨੇ ਫੜੇ ਹੋਣਗੇ ਗਲਤ ਕੰਮ ਕਰਨ ਲੱਗਿਆਂ, ਵਿਚਕਾਰੋਂ ਕੁੜੀ ਚੀਰ ਕੇ ਰੱਖ ਦਿੱਤੀ। ਕੁੜੀ ਦੇ ਪਿਓ ਦਾ ਬਿਆਨ ਆ ਕਿ ਸੌ ਦੋ ਸੌ ਗ੍ਰਾਮ ਉਹਦੇ ਗੁਪਤ ਅੰਗ ਤੇ ਵੀਰਜ ਪਿਆ ਤੇ ਅੰਦਾਜ਼ਾ ਲਗਾਇਆ ਜਾ ਸਕਦਾ, ਕਹਿੰਦਾ ਕਿ ਸੌ ਪੰਜਾਹ ਤੋਂ ਬੰਦੇ ਘੱਟ ਨਹੀਂ ਹੋਣਗੇ ਕਿ ਜਿਨ੍ਹਾਂ ਨੇ ਇਹ ਗਲਤ ਕੰਮ ਕੀਤਾ ਹੋਊਗਾ। ਜਦੋਂ ਡਾਕਟਰੀ ਰਿਪੋਰਟ ਆਈ ਆ, ਉਹਦੇ ਵਿੱਚ ਸਾਰਾ ਹੀ ਕੁਝ ਕਲੀਅਰ ਹੋ ਗਿਆ ਕਿ ਪੱਚੀ ਤੋਂ ਤੀਹ ਬੰਦੇ ਸੀਗੇ, ਕੁੜੀ ਦੀ ਕੁੱਟ ਮਾਰ ਹੋਈ ਆ, ਉਹਨੂੰ ਬਹੁਤ ਤੜਫਾ ਤੜਫਾ ਕੇ ਕੋਹ ਕੋਹ ਕੇ ਮਾਰਿਆ ਗਿਆ। ਜਿਹੜੇ ਤੁਸੀਂ ਵੀਡੀਓ ਵੇਖਣ ਡੇ ਆ, ਬਾਈ ਆਪਣੇ ਬੱਚੇ ਬਚਾ ਲਓ, ਆਪਣੀਆਂ ਧੀਆਂ ਬਚਾ ਲਓ। ਕੋਈ ਪਤਾ ਨਹੀਂ ਹਬਸ ਦੇ ਭੁੱਖੇ ਕਿਹੜੀ ਗਲੀ 'ਚ ਕਿਹੜੀ ਨੁੱਕਰ 'ਚ ਬੈਠੇ ਆ। ਆ ਜਿਹੜੇ ਕਹਿ ਦਿੰਦੇ ਆ ਨਾ ਵੀ ਕੁੜੀਆਂ ਪੜ੍ਹੀਆਂ ਲਿਖੀਆਂ, ਇਹਨਾਂ ਨੂੰ ਆਜ਼ਾਦੀ ਆ, ਇਹਨੂੰ ਜੇ ਆ ਵੋ ਆ, ਆਹ ਵੇਖ ਲਓ। ਮੈਂ ਮੰਨਦਾ ਕਿ ਕੁੜੀਆਂ ਨੂੰ ਕੁੱਖਾਂ ਵਿੱਚ ਕਿਉਂ ਮਾਰਿਆ ਜਾਂਦਾ, ਆਹੀ ਕਾਰਨ ਕਿ ਇੱਕ ਉਹ ਪਿਓ ਦਾ ਕਿੱਡਾ ਤਗੜਾ ਜਿਗਰਾ ਹੋਊਗਾ ਕਿ ਜਿਹਨੇ ਪੜ੍ਹਾ ਲਿਖਾ ਕੇ ਆਪਣੇ ਦੇਸ਼ ਦੀ ਸੇਵਾ ਕਰਨ ਵਾਸਤੇ ਕੁੜੀ ਨੂੰ ਡਾਕਟਰ ਬਣਵਾਇਆ, ਉਹਨੂੰ ਆਹ ਆਹ ਸਿਲਾ ਮਿਲਿਆ। ਅੱਜ ਗੱਲ ਇੱਥੇ ਤੁਸੀਂ ਇਹ ਨਾ ਕਹੋ ਕਿ ਮੈਂ ਹਮੇਸ਼ਾ ਸਿੱਖਾਂ ਦੀ ਵੀਡੀਓ ਬਣਾਉਂਦਾ, ਮੇਰੇ ਵਾਸਤੇ ਸਾਰੇ ਹੀ ਬਰਾਬਰ। ਜਿੱਥੇ ਜ਼ੁਲਮ ਹੁੰਦਾ, ਜਿੱਥੇ ਧੱਕਾ ਹੁੰਦਾ, ਜਿੱਥੇ ਗਲਤ ਕੰਮ ਹੁੰਦਾ, ਉੱਥੇ ਆਵਾਜ਼ ਚੁੱਕਣਾ ਤੁਹਾਡਾ ਸਾਰਿਆਂ ਦਾ ਫਰਜ਼ ਆ। ਇਹ ਕੋਈ ਪਹਿਲੀ ਵਾਰ ਨਹੀਂ, ਕਦੀ ਦਿੱਲੀ, ਕਦੀ ਬੰਬੇ, ਵੱਡਿਆਂ ਸ਼ਹਿਰਾਂ ਦੇ ਵਿੱਚ ਪੜ੍ਹੇ ਲਿਖੇ ਲੋਕ ਹੀ ਇਹ ਕੰਮ ਕਰ ਰਹੇ ਆ। ਜੇ ਅਰਬ ਵਿੱਚ ਇਹ ਕੰਮ ਹੋਇਆ ਹੁੰਦਾ, ਹੁਣ ਨੂੰ ਪੱਚੀ ਬੰਦਿਆਂ ਦੀਆਂ ਅਰਥੀਆਂ ਉੱਠਣੀਆਂ ਸੀਗੀਆਂ। ਤੁਹਾਨੂੰ ਲੱਗਦਾ ਨਾ ਕਿ ਇਹੋ ਜਿਹਾ ਕਾਨੂੰਨ ਹੋਣਾ ਚਾਹੀਦਾ? ਅੱਜ ਇਹ ਗਰੀਬ ਦੀ ਕੁੜੀ ਆ ਤੇ ਕਿਸੇ ਨੇ ਆਵਾਜ਼ ਨਹੀਂ ਚੁੱਕੀ, ਕੋਈ ਉੱਠਿਆ ਨਹੀਂ। ਅੱਜ ਕੈਂਡਲ ਰੋਸ ਮਾਰਚ ਨਹੀਂ ਹੋਏ। ਜੇ ਕਿਸੇ ਅਫਸਰ ਦੀ, ਮੰਤਰੀ ਦੀ, ਜੱਜ ਦੀ, ਵਕੀਲ ਦੀ, ਕਿਸੇ ਅਮੀਰ ਬੰਦੇ ਦੀ ਕੁੜੀ ਹੁੰਦੀ ਨਾ, ਤੇ ਹੁਣ ਤੱਕ ਸਾਰੇ ਫੜੇ ਜਾਣੇ ਸੀਗੇ। ਪਿੱਛੇ ਜੇ ਇੱਕ ਰਿਪੋਰਟ ਵਿੱਚ ਪਤਾ ਲੱਗਾ ਕਿ ਆਨਲਾਈਨ ਕਿਸੇ ਅਫਸਰ ਦੀ ਜਨਾਨੀ ਨਾਲ ਕਿਸੇ ਨੇ ਠੱਗੀ ਮਾਰ ਲਈ। ਪੰਜਾਬ ਤੋਂ ਬੈਠੇ ਨੇ ਦੂਸਰੀ ਸਟੇਟ ਵਿੱਚ ਜਾ ਕੇ ਉਹ ਬੰਦੇ ਜਿਨ੍ਹਾਂ ਨੇ ਚੋਰੀ ਕੀਤੀ ਉਹ ਘੇਰ ਲਏ।
ਹਨਾ, ਆਪਣੇ ਘਰ ਅੱਗ ਲੱਗੀ ਤੇ ਸੇਕ ਲੱਗਾ, ਬਗਾਨੇ ਦੀ ਧੀ ਧੀ ਨਹੀਂ ਗੀ। ਇਹ ਇਕੱਲਾ ਧੀਆਂ ਨਾਲ ਇੱਥੇ ਨਹੀਂ, ਸਪੋਰਟਸ ਵਿੱਚ, ਸਕੂਲਾਂ ਵਿੱਚ, ਗਲੀਆਂ ਰਾਹਾਂ ਦੇ ਵਿੱਚ ਗੰਦ ਪਾਇਆ ਸਾਡੇ ਲੋਕਾਂ ਨੇ। ਗੁਰੂ ਨਾਨਕ ਸਾਹਿਬ ਕਿੰਨਾ ਇਹਨਾਂ ਨੂੰ ਉੱਚਾ ਦੱਸ ਕੇ ਗਏ ਆ, ਸੋ ਕੋ ਮੰਦਾ ਆਖੀਏ ਜਿਤ ਜਨਮੇ ਰਾਜਾਨ। ਇਹ ਨਾਰੀ ਦੀ ਕੋਈ ਕਦਰ ਨਹੀਂ ਆ। ਐਡੇ ਹਵਸ ਦੇ ਭੁੱਖੇ ਨਾ ਸਾਡੇ ਲੋਕ ਡੰਗਰਾਂ ਨੂੰ ਵੀ ਨਹੀਂ ਬਖਸ਼ਦੇ। ਜੇ ਤੁਹਾਨੂੰ ਲੱਗਦਾ ਕਿ ਉਸ ਪਰਿਵਾਰ ਨਾਲ ਖੜ੍ਹਨਾ ਚਾਹੀਦਾ, ਉਹਦੀ ਆਵਾਜ਼ ਚੁੱਕਣੀ ਚਾਹੀਦੀ ਹੈ, ਤੇ ਆ ਜਾਓ ਫਿਰ, ਵੱਧ ਤੋਂ ਵੱਧ ਪੋਸਟ ਸ਼ੇਅਰ ਕਰੋ, ਸਰਕਾਰੀ ਦਰਬਾਰੇ ਪਹੁੰਚਾਓ। ਕੁੜੀ ਦੇ ਪਰਿਵਾਰ ਦੇ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ। ਹੋਰ ਕਿੰਨੀਆਂ ਕੁੜੀਆਂ ਪੰਜਾਬ ਦੇ ਵਿੱਚ ਹੋਣਗੀਆਂ? ਜੇ ਕਦੇ ਵਾਕਿਆ ਜੇ ਪੰਜਾਬ 'ਚ ਗੱਲ ਹੋਈ ਹੁੰਦੀ ਤਾਂ ਹੁਣ ਨੂੰ ਲੱਖੇ ਸਿਧਾਣੇ ਹੋਣਾ, ਭਾਨੇ ਹੋਣਾ ਵੇ, ਹੋਰ ਜਿਹੜੇ ਉੱਥੋਂ ਦੇ ਵੀਰ ਆ, ਸਾਰਿਆਂ ਨੇ ਨੇਰ ਬੰਨ੍ਹ ਦੇਣਾ ਸੀ, ਟਰਾਲੀਆਂ ਟਰੈਕਟਰ ਭਰ ਭਰ ਆ ਜਾਣਾ ਸੀ। ਸਾਡਾ ਪੰਜਾਬ ਤੇ ਜਾਗਦਾ, ਸਾਡਾ ਪੰਜਾਬ ਤੇ ਕਰ ਦਿੰਦਾ ਦੋਹਰਿਆਂ ਆ। ਬਾਕੀਆਂ ਸਟੇਟਾਂ ਨੂੰ ਕੀ ਅੱਗ ਲੱਗੀ ਆ? ਪਹਿਲਾਂ ਵੀ ਦਰਿੰਦਿਆਂ ਨੇ ਇੱਕ ਕੁੜੀ ਨੂੰ ਸਾੜ ਕੇ ਫੂਕ ਕੇ ਮਾਰਤਾ ਸੀ। ਦਿੱਲੀ ਵਿੱਚ ਰਾਡਾਂ ਦੇ ਨਾਲ ਕੁਝ ਕਈ ਕੁਝ ਕੀਤਾ ਗਿਆ। ਦਿੱਲੀ ਦੇ ਵਿੱਚ ਹੀ ਤਬੂਤ ਬਣਾ ਕੇ ਕੁੜੀ ਨੂੰ ਮਾਰ ਕੇ ਦੱਬ ਦਿੱਤਾ ਗਿਆ। ਇਹ ਕੁੜੀਆਂ ਨਾਲ ਹੀ ਕਿਉਂ ਸਾਰਾ ਕੁਝ ਹੁੰਦਾ? ਕੁੜੀਆਂ ਨੂੰ ਸੰਭਲਣਾ ਪੈਣਾ, ਕਿਸੇ ਤੇ ਯਕੀਨ ਨਾ ਕਰੋ। ਇਹ ਕਲਯੁੱਗ ਦਾ ਜ਼ਮਾਨਾ ਵਾ। ਜੇ ਕੋਈ ਬਾਹਰੋਂ ਕੋਈ ਐਨ ਆਰ ਆਈ ਕੁੜੀ ਕੋਈ ਘੁੰਮਣ ਆਉਂਦੀ ਆ, ਡੈਨਮਾਰਕ ਤੋਂ ਗੋਰੀ ਗਈ ਸੀ, ਉਹਦੇ ਨਾਲ ਇੱਦਾਂ ਹੋਇਆ। ਕਈ ਖਬਰਾਂ ਸਾਹਮਣੇ ਆਉਂਦੀਆਂ, ਕਈ ਸਪੇਨ ਤੋਂ ਗਈ, ਉਹਨੂੰ ਨੋਚ ਨੋਚ ਕੰਜਰ ਖਾ ਗਏ। ਪਤਾ ਨਹੀਂ ਵੀ ਕਿੱਥੇ ਬੇੜਾ ਗਰਕਿਆ। ਮੇਰੇ ਕਈ ਭੈਣ ਭਰਾ ਹੁਣ ਵੀਡੀਓ ਵੇਖ ਵੀ ਚੁੱਕੇ ਹੋਣਗੇ, ਆਪਣੇ ਕਮੈਂਟ ਕਰਿਓ ਵੀ ਇਹਨਾਂ ਨੂੰ ਇਹੋ ਜਿਹੇ ਦੱਲਿਆਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਆ। ਕੁੜੀ ਦੇ ਨਾਲ ਬਹੁਤ ਗਲਤ ਹੋਇਆ।